chandigarh ਵਿੱਚ SKM ਤੇ KMM ਦੀ ਅਹਿਮ meeting ਹੈ। ਕੇਂਦਰ ਵੱਲੋਂ ਚਾਰ ਮਈ ਦੀ meeting ਮੁਲਤਵੀ ਕਰਨ ਮਗਰੋਂ ਅੱਜ ਨਵੀਂ ਰਣਨੀਤੀ ਬਣੇਗੀ। ਕਿਸਾਨਾਂ ਨੇ meeting ਵਿੱਚ ਪੰਜਾਬ ਸਰਕਾਰ ਨੂੰ ਸ਼ਾਮਿਲ ਨਾ ਕਰਨ ਦੀ ਸ਼ਰਤ ਰੱਖੀ ਸੀ। ਕਿਸਾਨਾਂ ਦੀ ਸ਼ਰਤ ਤੋਂ ਬਾਅਦ ਕੇਂਦਰ ਨੇ ਚਾਰ ਮਈ ਦੀ meeting ਜਿਹੜੀ ਹੈ ਉਹ ਮੁਲਤਵੀ ਕੀਤੀ ਹੈ। ਸੋ ਅੱਜ chandigarh ਵਿੱਚ SKM ਤੇ KMM ਦੀ ਅਹਿਮ meeting ਹੋਣ ਜਾ ਰਹੀ ਹੈ। ਦੱਸ ਦਈਏ ਕਿ ਜਿਸ ਨਾਲ ਚਾਰ ਮਈ ਨੂੰ ਪਹਿਲਾਂ ਕੇਂਦਰ ਨਾਲ meeting ਹੋਣੀ ਸੀ, ਫਿਲਹਾਲ ਕੇਂਦਰ ਵੱਲੋਂ ਚਾਰ ਮਈ ਦੀ meeting ਮੁਲਤਵੀ ਕਰਤੀ ਗਈ ਹੈ, ਜਿਸ ਮਗਰੋਂ ਹੁਣ ਅੱਗੇ ਦੀ ਰਣਨੀਤੀ ਕੇਂਦਰ ਵੱਲੋਂ ਵੀ ਬਣਾਈ ਜਾਏਗੀ, ਕਿਉਂਕਿ ਕਿਸਾਨਾਂ ਨੇ ਸਾਫ਼ ਕੀਤਾ ਸੀ ਕਿ meeting ਵਿੱਚ ਪੰਜਾਬ ਸਰਕਾਰ ਪੰਜਾਬ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੂੰ ਸ਼ਾਮਿਲ ਨਾ ਕੀਤਾ ਜਾਏ। ਸ਼ਰਤ ਰੱਖੀ ਗਈ ਸੀ, ਜੇ ਉਹ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਆਏਗਾ ਤਾਂ ਫਿਰ ਉਹ meeting ਵਿੱਚ ਸ਼ਾਮਿਲ ਨਹੀਂ ਹੋਣਗੇ। ਸੋ ਕਿਸਾਨਾਂ ਦੀ ਇਸ ਸ਼ਰਤ ਤੋਂ ਬਾਅਦ ਕੇਂਦਰ ਨੇ ਹੁਣ ਜਿਹੜੀ ਚਾਰ ਮਈ ਨੂੰ ਹੋਣ ਵਾਲੀ meeting ਹੈ ਉਸ ਨੂੰ ਫਿਲਹਾਲ ਅੱਗੇ ਕਰ ਦਿੱਤਾ ਹੈ, ਰੱਦ ਕਰਤਾ ਹੈ। ਕਿਸਾਨ ਸ਼ੰਭੂ ਤੇ ਖਨੌਰੀ ਮੋਰਚਾ ਜਬਰਨ ਚੁਕਵਾਉਣ ਤੋਂ ਸੂਬਾ ਸਰਕਾਰ ਤੋਂ ਬੇਹੱਦ ਨਾਰਾਜ਼ ਨੇ। ਸੋ ਇਸੇ ਨੂੰ ਲੈ ਕੇ ਅੱਜ chandigarh ਵਿੱਚ SKM ਤੇ KMM ਦੀ ਵੀ ਅਹਿਮ meeting ਹੋਣੀ ਹੈ। ਉੱਥੇ ਜਿਹੜੀ ਚਾਰ ਤਰੀਕ ਨੂੰ ਯਾਨੀ ਕੱਲ meeting ਹੋਣੀ ਸੀ, ਉਹ ਵੀ ਫਿਲਹਾਲ ਜਿਹੜੀ ਹੈ ਮੁਲਤਵੀ ਕੇਂਦਰ ਵੱਲੋਂ ਕਰ ਦਿੱਤੀ ਗਈ ਹੈ। ਸੋ ਕਿਸਾਨ ਸ਼ੰਭੂ ਤੇ ਖਨੌਰੀ ਮੋਰਚਾ ਜਬਰਨ ਚੁਕਵਾਉਣ ਤੋਂ ਪੰਜਾਬ ਸਰਕਾਰ ਤੋਂ ਬੇਹੱਦ ਨਾਰਾਜ਼ ਨੇ। ਜੋ ਪੰਜਾਬ ਸਰਕਾਰ ਦਾ ਰਵੱਈਆ ਰਿਹਾ ਕਿਸਾਨਾਂ ਪ੍ਰਤੀ, ਉਸ ਨੂੰ ਲੈ ਕੇ ਨਾਰਾਜ਼ਗੀ ਲਗਾਤਾਰ ਹੁਣ ਆਗੂਆਂ ਨੂੰ ਵਿਰੋਧ ਦਾ ਸਾਹਮਣਾ ਵੀ, ਤਿੱਖੇ ਸਵਾਲਾਂ ਦਾ ਸਾਹਮਣਾ ਵੀ ਸੂਬੇ 'ਚ ਕਰਨਾ ਪੈ ਰਿਹਾ। ਲੇਕਿਨ ਇਸ ਵਿਚਕਾਰ ਕਿਉਂਕਿ ਬੜੀ ਅਹਿਮ meeting ਚਾਰ ਤਰੀਕ ਨੂੰ ਹੋਣੀ ਸੀ, ਉਹ ਮੁਲਤਵੀ ਹੋ ਗਈ ਹੈ। ਸੋ ਹੁਣ ਅੱਗੇ ਕੀ ਕੁਝ ਸਰਕਾਰ ਜਿਹੜੀ ਕੇਂਦਰ ਦੀ ਹੈ ਉਹ ਤੈਅ ਕਰਦੀ ਹੈ ਔਰ ਉੱਥੇ SKM ਤੇ KMM ਕੀ ਫੈਸਲਾ ਕਰਦੇ ਨੇ, ਅੱਜ ਦੀ meeting ਦੇਖਣਾ ਵਾਕਈ ਬੜਾ ਅਹਿਮ ਰਹਿਣ ਵਾਲਾ ਹੈ। ਸੋ chandigarh ਵਿੱਚ SKM ਤੇ KMM ਦੀ ਅਹਿਮ meeting ਹੋਣ ਜਾ ਰਹੀ ਹੈ। ਕੇਂਦਰ ਵੱਲੋਂ ਜਿਹੜੀ ਚਾਰ ਮਈ ਨੂੰ meeting ਸੀ ਉਹ ਮੁਲਤਵੀ ਹੋ ਗਈ ਹੈ, ਜਿਸ ਮਗਰੋਂ ਹੁਣ ਨਵੀਂ ਰਣਨੀਤੀ ਜਿਹੜੀ ਬਣਾਈ ਜਾਏਗੀ, ਕਿਉਂਕਿ ਇੱਥੇ ਸਭ ਤੋਂ ਵੱਡਾ ਇਤਰਾਜ਼ ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਜ਼ਾਹਿਰ ਕੀਤਾ ਗਿਆ ਸੀ ਕਿ ਪੰਜਾਬ ਦਾ ਕੋਈ ਨੁਮਾਇੰਦਾ ਸ਼ਾਮਿਲ ਨਾ ਹੋਵੇ। ਮਨਜੋਤ ਸਾਡੇ ਨਾਲ ਜੁੜੇ ਨੇ। ਮਨਜੋਤ, ਬੜੀ ਅਹਿਮ meeting ਚਾਰ ਮਈ ਨੂੰ ਹੋਣੀ ਸੀ ਕੇਂਦਰ ਦੇ ਨਾਲ ਕਿਸਾਨਾਂ ਦੀ, ਲੇਕਿਨ ਫਿਲਹਾਲ ਉਹ ਮੁਲਤਵੀ ਹੋ ਗਈ ਤੇ ਅੱਜ meeting ਹੋਣੀ ਹੈ ਹੁਣ SKM ਤੇ KMM ਦੀ।
ਔਰ ਬਿਲਕੁਲ ਦਾਤਾ, ਤਾਂ ਹਾਲਾਂਕਿ ਅੱਜ ਗਿਆਰਾਂ ਵਜੇ ਪਹਿਲਾਂ SKM ਨਾਨ ਪੋਲੀਟੀਕਲ ਔਰ KMM ਜਿਹੜੇ ਨੇ, ਯਾਨੀ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ, ਆਪਣੀ ਦੋਵੇਂ ਅਲੱਗ ਤੋਂ meeting ਕਰਨਗੇ ਔਰ ਉਸ ਤੋਂ ਬਾਅਦ ਦੋਹਾਂ ਦੀ ਇੱਕ ਸਾਂਝੀ meeting ਹੋਣੀ ਹੈ। ਔਰ ਇਸ ਦਾ ਮੁੱਖ ਏਜੰਡਾ ਜਿਹੜਾ ਹੈ, ਜਿਸ ਦੇ ਵਿੱਚ ਪਿਛਲੇ ਦਿਨੀ ਪਹਿਲਾਂ ਕਿਸਾਨਾਂ ਵੱਲੋਂ ਕੇਂਦਰ ਨੂੰ ਇੱਕ ਪੱਤਰ ਲਿਖ ਕੇ ਕਿਹਾ ਗਿਆ ਸੀ ਕਿ ਜੇਕਰ ਤੁਸੀਂ ਸਾਡੇ ਨਾਲ ਬੈਠਕ ਕਰਨੀ ਹੈ ਤਾਂ ਉਸ ਦੇ ਵਿੱਚ ਪੰਜਾਬ ਦੇ ਨੁਮਾਇੰਦੇ ਸ਼ਾਮਲ ਨਾ ਹੋਣ। ਤਾਂ ਉਸ ਤੋਂ ਬਾਅਦ ਜਦੋਂ ਕੇਂਦਰ ਦਾ ਜਿਹੜਾ ਉਸ ਸੱਦਾ ਆਉਂਦਾ ਜਾਂ ਚਿੱਠੀ ਕਹਿ ਲਈਏ ਵੀ, ਉਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਪਹਿਲਾਂ ਤਾਂ meeting ਨੂੰ ਮੁਲਤਵੀ ਕੀਤਾ ਗਿਆ ਔਰ ਉਸ ਦੇ ਵਿੱਚ ਇਹ ਵੀ ਗਰਾਊਂਡ ਦਿੱਤੇ ਗਏ ਸੀ ਕਿ ਜੇਕਰ ਪੰਜਾਬ ਦਾ ਕੋਈ ਮੁੱਦਾ ਹੈ ਤਾਂ ਉਸ ਦੇ ਵਿੱਚ ਪੰਜਾਬ ਸਰਕਾਰ ਦਾ ਹੋਣਾ ਲਾਜ਼ਮੀ ਹੈ, ਯਾਨੀ ਕਿ ਸਟੇਟ ਸਰਕਾਰ ਦਾ ਹੋਣਾ ਲਾਜ਼ਮੀ ਹੈ ਜਦੋਂ ਕੋਈ ਮੁੱਦਾ ਸਟੇਟ ਦੇ ਨਾਲ ਜੁੜਿਆ ਹੁੰਦਾ ਹੈ। ਤਾਂ ਉਸ ਨੂੰ ਲੈ ਕੇ ਅੱਜ ਜਿਹੜੀ ਪਹਿਲਾਂ meeting ਕੇਂਦਰ ਨੇ ਮੁਲਤਵੀ ਕਰ ਦਿੱਤੀ ਹੈ, ਤਾਂ ਉੱਥੇ ਹੀ ਅੱਜ ਹੁਣ ਕਿਸਾਨ ਇਸ ਦੇ ਉੱਤੇ ਮੰਥਨ ਮੰਥਨ ਕਰਨਗੇ ਕਿ ਅਗਲੀ meeting ਦੇ ਵਿੱਚ ਜਿਵੇਂ ਕਿਵੇਂ ਲੈਣੀ ਹੈ ਜਾਂ ਫਿਰ ਜਿਹੜੀ ਚਿੱਠੀ ਭੇਜਣੀ ਹੈ ਕੇਂਦਰ ਨੂੰ ਉਸ ਦੇ ਵਿੱਚ ਕੀ ਲਿਖ ਕੇ ਭੇਜਣਾ, ਕਿਉਂਕਿ ਇੱਥੇ ਦੋ ਐਂਗਲ ਜੋੜ ਕੇ ਦੇਖੇ ਜਾ ਸਕਦੇ ਆ। ਤਾਂ ਪਹਿਲਾਂ ਵੀ ਪੰਜਾਬ ਦੇ ਨੁਮਾਇੰਦਿਆਂ ਨੂੰ ਮੁੜ ਤੋਂ ਸ਼ਾਮਲ ਕੀਤਾ ਜਾਵੇ ਜਾਂ ਫਿਰ ਦੂਸਰੇ ਪਾਸੇ ਫਿਰ ਤੋਂ ਜਿਹੜੀ meeting ਹੈ ਉਸ ਨੂੰ ਰੱਦ ਕਰਨ ਦੇ ਲਈ ਚਿੱਠੀ ਲਿਖਣੀ ਕਿ ਤੁਸੀਂ ਪੰਜਾਬ ਦੇ ਨੁਮਾਇੰਦੇ ਸ਼ਾਮਲ ਨਹੀਂ ਕਰਨੇ, ਇਸ ਕਰਕੇ ਜੇਕਰ ਤੁਸੀਂ ਇਕੱਲੀ meeting ਕਰਨੀ ਹੈ ਤਾਂ ਠੀਕ ਹੈ, ਨਹੀਂ ਤਾਂ ਰੱਦ ਕੀਤੀ ਜਾਵੇ।
ਹੂੰ
ਇਹ ਦੋ ਜਿਹੜੇ ਐਂਗਲ ਨੇ, ਇਹਨਾਂ ਨੂੰ ਲੈ ਕੇ ਦੇਖਿਆ ਜਾ ਸਕਦਾ ਔਰ ਇਹਨਾਂ ਦੋਹਾਂ ਨੂੰ ਲੈ ਕੇ ਹੀ ਅੱਜ ਜਿਹੜਾ ਮੁੱਖ ਏਜੰਡਾ ਰੱਖਿਆ ਗਿਆ। ਔਰ ਉਸ ਤੋਂ ਇਲਾਵਾ ਜਿਹੜਾ ਪਿਛਲੇ ਦਿਨੀ ਜੇ ਦੋਹੇ ਮੋਰਚੇ ਖਨੌਰੀ ਸ਼ੰਭੂ ਚੱਲ ਰਹੇ ਸੀਗੇ ਔਰ ਉਹਨਾਂ ਦੋਹਾਂ ਮੋਰਚਿਆਂ ਤੋਂ ਜਦੋਂ ਸਰਕਾਰ ਨੇ ਚੁੱਕਿਆ, ਉਸ ਤੋਂ ਬਾਅਦ ਕਈ ਅਜਿਹੇ ਕਿਸਾਨ ਆਗੂ ਜਿਹੜੇ ਵੱਖ-ਵੱਖ ਜਥੇਬੰਦੀਆਂ ਤੋਂ ਨੇ, ਉਹ ਬਾਗੀ ਸੁਰਾਂ ਦੇ ਵਿੱਚ ਆਏ ਔਰ ਕਿਸਾਨਾਂ ਦਾ ਜਿਹੜੇ ਮੁੱਖ ਆਗੂ ਸੀਗੇ JagjitSinghDallewal ਜਾਂ ਦੂਸਰੇ ਜਿਹੜੇ ਕਿਸਾਨ ਨੇ, ਉਹਨਾਂ ਦਾ ਸਮਝੌਤਾ ਕਹਿ ਲਈਏ ਸਰਕਾਰ ਦੇ ਨਾਲ ਦਿਖਾਇਆ ਕਿ ਜਿਸ ਕਰਕੇ ਇਹ ਮੋਰਚਾ ਸਾਜ਼ਿਸ਼ ਦੇ ਨਾਲ ਚੁਕਵਾਇਆ ਗਿਆ। ਤਾਂ ਹੁਣ ਇਹ ਦੋਨਾਂ ਮੁੱਦਿਆਂ ਦੇ ਉੱਤੇ ਅੱਜ ਚਰਚਾ ਹੋਣੀ ਹੈ। ਹਾਲਾਂਕਿ ਪਹਿਲਾਂ ਭਾਵੇਂ ਕਿਸਾਨਾਂ ਨੇ ਇੱਕ ਕਮੇਟੀ ਬਣਾ ਦਿੱਤੀ ਗਈ ਹੈ ਔਰ ਉਸ ਦੇ ਵਿੱਚ ਉਹਨਾਂ ਦੋ ਕਿਸਾਨਾਂ ਨੂੰ ਇੱਕ ਮਹੀਨੇ ਦੇ ਲਈ ਸਸਪੈਂਸ਼ਨ ਆਰਡਰ ਔਰ ਦੂਸਰੇ ਪਾਸੇ ਇੱਕ ਕਿਸਾਨ ਆਗੂ ਨੂੰ ਜਿਹੜਾ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਨਹੀਂ ਹੋਣ ਦਾ ਲੈ ਕੇ ਔਰ ਇੱਕ ਕਾਰਨ ਦੱਸੋ ਨੋਟਿਸ ਜਾਰੀ ਕੀਤਾ, ਤਾਂ ਉਸ ਦੇ ਉੱਤੇ ਵੀ ਵਿਚਾਰ ਹੋਣੀ ਜਿਹੜੀ ਪੰਜ ਮੈਂਬਰੀ ਕਮੇਟੀ ਕਿਸਾਨਾਂ ਵੱਲੋਂ ਬਣਾਈ ਗਈ ਹੈ।
ਜੀ
ਤਾਂ ਅੱਜ ਮੁੱਖ ਤਿੰਨ ਏਜੰਡੇ ਰੱਖੇ ਗਏ ਨੇ, ਜਿਸ ਦੇ ਵਿੱਚ ਗਿਆਰਾਂ ਵਜੇ ਦੇ ਤਕਰੀਬਨ meeting ਸ਼ੁਰੂ ਹੋਵੇਗੀ। meeting ਹੋਣ ਤੋਂ ਬਾਅਦ ਇੱਕ ਪ੍ਰੈਸ ਵਾਰਤਾ ਕਰਕੇ ਸਾਰੇ ਮੁੱਦਿਆਂ ਦੇ ਬਾਰੇ ਜਾਣਕਾਰੀ ਦਿੱਤੀ ਜਾਣੀ ਹੈ। ਜੀ ਰਾਧਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ ਮਨਜੋਤ। ਸੋ ਇੱਥੇ ਲਗਾਤਾਰ meeting ਜਿਹੜਾ ਦੌਰ ਦੇਖਣ ਨੂੰ ਮਿਲੇਗਾ, ਅੱਗੇ ਦੀ ਕੀ ਕੁਝ ਰਣਨੀਤੀ ਕਿਸਾਨ ਬਣਾਉਂਦੇ ਨੇ, ਉੱਥੇ ਕੇਂਦਰ ਦਾ ਅੱਗੇ ਕੀ ਕੁਝ ਰੁਖ ਰਹਿੰਦਾ ਹੈ, ਵਾਕਈ ਦੇਖਣਾ ਬੜਾ ਅਹਿਮ ਰਹਿਣ ਵਾਲਾ।